ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਹੈ, ਤਾਂ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਇਸ ਨੂੰ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਇੱਕ ਅਜਿਹੀ ਜਗ੍ਹਾ ਤੇ ਸੁੱਟ ਦੇਣਾ ਹੈ, ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁਬਾਰਾ ਤੋਂ ਪ੍ਰੋਬਲਮ ਨਹੀਂ ਆਵੇਗੀ। ਸੰਗਤ ਜੀ, ਮੰਨ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਇੰਨੇ ਜ਼ਿਆਦਾ ਦੁਸ਼ਮਣ ਹਨ ਕਿ ਉਹਨਾਂ ਨੇ ਚਾਰੇ ਤਰਫ ਤੋਂ ਤੁਹਾਨੂੰ ਘੇਰਿਆ ਹੈ, ਉਹ ਤੰਗ ਪਰੇਸ਼ਾਨ ਕਰਦੇ ਹਨ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਤੁਸੀਂ ਕੀ ਕਰੋ। ਕਈ ਲੋਕ ਤਾਂ ਇਸ ਤਰ੍ਹਾਂ ਦੀਆਂ ਸਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ ਕਿ ਸਾਡੀ ਜਿਹੜੀ ਬੁੱਧੀ ਹੈ ਉਹ ਬਿਲਕੁਲ ਵੀ ਭ੍ਰਿਸ਼ਟ ਕਰ ਦਿੰਦੇ ਹਨ। ਸਾਡਾ ਦਿਮਾਗ ਕੰਮ ਨਹੀਂ ਕਰਦਾ ਕਿਉਂਕਿ ਉਹ ਸਾਡੇ ਤੇ ਇਸ ਤਰ੍ਹਾਂ ਕਿਰਿਆਵਾਂ ਕਰਵਾਉਂਦੇ ਹਨ। ਉਹ ਸਾਡੀ ਜ਼ਮੀਨ, ਜਾਇਦਾਦ, ਪ੍ਰਾਪਰਟੀ ਨੂੰ ਹੜੱਪਣਾ ਚਾਹੁੰਦੇ ਹਨ। ਇਸ ਦੇ ਨਾਲ ਜੇਕਰ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਵਪਾਰ ਕਰਦੇ ਹੋ, ਤੁਹਾਡਾ ਬਿਜ਼ਨਸ ਵਪਾਰ ਬਹੁਤ ਵਧੀਆ ਚੱਲਦਾ ਹੈ, ਪਰ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਣ ਦੇ ਨਾਲ ਤੁਹਾਡਾ ਜਿਹੜਾ ਬਿਜ਼ਨਸ ਹੈ, ਵਪਾਰ ਹੈ, ਬਿਲਕੁਲ ਹੀ ਠੱਪ ਹੋ ਜਾਂਦਾ ਹੈ। ਜਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹਾ ਕੰਮ ਕਰਦੇ ਹੋ ਜਿਸ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਬਿਲਕੁਲ ਵੀ ਖੁਸ਼ ਨਹੀਂ ਹੁੰਦੇ। ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ, ਮੁਸ਼ਕਲਾਂ ਨੂੰ ਕ੍ਰੀਏਟ ਕਰਦੇ ਹਨ। ਉਹ ਪ੍ਰੋਬਲਮ ਤੇ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਔਖਾ ਹੁੰਦਾ ਹੈ। ਤੁਸੀਂ ਕਈ ਤਰ੍ਹਾਂ ਦੇ ਪੰਡਤਾਂ, ਬਾਬਿਆਂ ਦੇ ਕੋਲ ਜਾਂਦੇ ਹੋ, ਬਹੁਤ ਪੈਸਾ ਖਰਚ ਕਰਦੇ ਹੋ। ਪੈਸਾ ਖਰਚਣ ਦੇ ਬਾਵਜੂਦ ਵੀ ਤੁਹਾਡੀ ਪ੍ਰੋਬਲਮ, ਤੁਹਾਡੀ ਮੁਸ਼ਕਲ ਦੂਰ ਨਹੀਂ ਹੁੰਦੀ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀਆਂ ਇਹ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਦੂਰ ਕਰ ਸਕਦੇ ਹੋ। ਤੇ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਪੈਸੇ ਤੋਂ ਲੈ ਕੇ ਪੈਸੇ ਨੂੰ ਲੈ ਕੇ ਦੁਖੀ ਰਹਿੰਦੇ ਹਨ, ਦੁਸ਼ਮਣ ਤੋਂ ਦੁਖੀ ਹਨ, ਉਹ ਇਸ ਦੇ ਨਾਲ ਨਾਲ ਪੈਸੇ ਦੇ ਸੰਬੰਧੀ ਵੀ ਉਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਜਿਹੜੀਆਂ ਪ੍ਰੋਬਲਮ ਰਹਿੰਦੀਆਂ ਹਨ, ਇਹ ਸਾਰੀਆਂ ਹੀ ਪ੍ਰੋਬਲਮ, ਮੁਸ਼ਕਲਾਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ, ਕਿਸ ਵਿਧੀ ਦੇ ਨਾਲ, ਕਿੰਨਾ ਸਮਾਂ ਲਗਾਤਾਰ ਕਰਨਾ ਹੈ ਅਤੇ ਇਸ ਨੂੰ ਕਿਸ ਵਾਰ ਕਰਨਾ ਹੈ।
ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਣ ਜਾ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਆਪਣੇ ਦੁਸ਼ਮਣਾਂ ਤੋਂ, ਉਹ ਤੁਹਾਨੂੰ ਜਿਉਣ ਹੀ ਨਹੀਂ ਦਿੰਦੇ, ਇੰਨਾ ਜ਼ਿਆਦਾ ਮੁਸ਼ਕਲ ਕ੍ਰੀਏਟ ਕਰਦੇ ਹਨ ਤੇ ਤੁਹਾਡੀ ਜ਼ਿੰਦਗੀ ਵਿੱਚ ਭਾਵੇਂ ਤੁਹਾਡਾ ਦੁਸ਼ਮਣ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਲਈ ਦਿੱਕਤ ਪੈਦਾ ਕਰਦਾ ਹੈ, ਨਾ ਤੇ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਹੈ ਅਤੇ ਤੁਹਾਨੂੰ ਇੱਕ ਛੋਟਾ ਜਿਹਾ ਬਿਲਕੁਲ ਨਿੱਕਾ ਜਿਹਾ ਉਪਾਅ ਕਰਨਾ ਹੈ। ਇਹ ਉਪਾਅ ਤੁਸੀਂ ਇੱਕ ਛੋਟੇ ਜਿਹੇ ਆਟੇ ਦੇ ਪੇੜੇ ਦੇ ਨਾਲ ਕਰਨਾ ਹੈ ਤੇ ਬਹੁਤ ਹੀ ਸਿੰਪਲ ਜਿਹਾ ਉਹ ਉਪਾਅ ਹੈ। ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਇਸ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਅਸੀਂ ਪੇੜਾ ਬਣਾਉਣਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਪਾਉਣ ਦੀ ਜ਼ਰੂਰਤ ਹੈ। ਅਸੀਂ ਉਸ ਨੂੰ ਜਿਵੇਂ ਕਿ ਆਪਾਂ ਘਰ ਦੇ ਵਿੱਚ ਆਟਾ ਗੁੰਨ੍ਹਦੇ ਹਾਂ, ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਉਸ ਨੂੰ ਗੁੰਨ੍ਹ ਕੇ ਉਸ ਦਾ ਇੱਕ ਛੋਟਾ ਜਿਹਾ ਅਸੀਂ ਪੇੜਾ ਬਣਾ ਲੈਣਾ ਹੈ। ਉਸ ਦਾ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਕਰ ਸਕਦੇ ਹਾਂ। ਇਸੇ ਹੀ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਹਨ, ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੈ, ਫਿਰ ਜਾਦੂ ਟੂਣਾ ਉਹ ਵੀ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਅਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ ਕਿ ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲੈਣਾ ਹੈ। ਜਿਵੇਂ ਅਸੀਂ ਆਟਾ ਗੁੰਨ੍ਹਦੇ ਹਾਂ, ਉਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਕੇ ਅਸੀਂ ਆਟਾ ਗੁੰਨ੍ਹ ਲੈਣਾ ਹੈ ਤੇ ਉਸ ਦਾ ਅਸੀਂ ਛੋਟਾ ਜਿਹਾ ਇੱਕ ਪੇੜਾ ਬਣਾ ਲੈਣਾ ਹੈ। ਪੇੜਾ ਬਣਾਉਣ ਤੋਂ ਬਾਅਦ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਹੋਰ ਚਾਹੀਦੇ ਹਨ ਥੋੜ੍ਹੇ ਜਿਹੇ ਚੌਲ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਇਸ ਦੇ ਨਾਲ ਨਾਲ ਇੱਕ ਚਾਹੀਦਾ ਹੈ ਤੁਹਾਨੂੰ ਪਤਾਸਾ। ਇਹ ਤਿੰਨੇ ਚੀਜ਼ਾਂ ਤੁਹਾਨੂੰ ਆਪਣੇ ਘਰ ਵਿੱਚ ਨੋਰਮਲ ਹੀ ਰਸੋਈ ਦੇ ਵਿੱਚ ਮਿਲ ਜਾਣਗੀਆਂ। ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹਨ ਤਾਂ ਤੁਸੀਂ ਜਾ ਕੇ ਬਾਜ਼ਾਰ ਤੋਂ ਲਿਆ ਸਕਦੇ ਹੋ। ਬਾਜ਼ਾਰ ਤੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਣਗੀਆਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪਤਾਸਾ ਨਹੀਂ ਹੈ, ਤੁਸੀਂ ਬਾਜ਼ਾਰ ਤੋਂ ਲਿਆ ਸਕਦੇ ਹੋ। ਤੇ ਜਿਹੜੀ ਤੁਸੀਂ ਕਾਲੀ ਮਿਰਚ ਲੈਣੀ ਹੈ, ਉਹ ਤੁਸੀਂ ਪੀਸੀ ਹੋਈ ਨਹੀਂ ਲੈਣੀ, ਸਾਬਤ ਲੈਣੀ ਹੈ। ਇਸੇ ਤਰ੍ਹਾਂ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਹਨ, ਉਹ ਪੂਰੀਆਂ ਸਾਬਤ ਹੋਣੀਆਂ ਚਾਹੀਦੀਆਂ ਹਨ।
ਟੁੱਟੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਕਾਲੀ ਮਿਰਚ ਦੇ ਤੁਸੀਂ ਤਿੰਨ ਦਾਣੇ ਲੈਣੇ ਹਨ ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਪਤਾਸਾ ਲੈ ਲੈਣਾ ਹੈ। ਤੇ ਜਿਹੜੇ ਤੁਸੀਂ ਚੌਲ ਲੈਣੇ ਹਨ, ਥੋੜ੍ਹੇ ਜਿਹੇ ਲੈਣੇ ਹਨ। ਕਹਿਣ ਤੋਂ ਭਾਵ ਕਿ ਤੁਸੀਂ ਇੱਕ ਮੁੱਠੀ ਚੌਲ ਲੈ ਸਕਦੇ ਹੋ ਜਾਂ ਇੱਕ ਮੁੱਠੀ ਤੋਂ ਘੱਟ ਵੀ ਜਿਹੜੇ ਚੌਲ ਹਨ ਉਹ ਵੀ ਖੰਡਿਤ ਨਹੀਂ ਹੋਣੇ ਚਾਹੀਦੇ। ਜਿਹੜੇ ਸਾਬਤ ਥੋੜ੍ਹੇ ਜਿਹੇ ਵੱਡੇ ਦਾਣੇ ਵਾਲੇ ਚੌਲ ਹੁੰਦੇ ਹਨ, ਉਹ ਤੁਸੀਂ ਲੈਣੇ ਹਨ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਆਟਾ ਗੁੰਨ ਕੇ ਇੱਕ ਪੇੜਾ ਤਿਆਰ ਕੀਤਾ, ਉਹ ਪੇੜਾ ਗੋਲ ਆਕਾਰ ਦਾ ਹੁੰਦਾ, ਜਿਵੇਂ ਅਸੀਂ ਰੋਟੀ ਬਣਾਉਣ ਦੇ ਲਈ ਕਰਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਉਸ ਪੇੜੇ ਨੂੰ ਤੁਸੀਂ ਥੋੜ੍ਹਾ ਜਿਹਾ ਚੌੜਾ ਕਰ ਲੈਣਾ ਹੈ। ਵਿਚਕਾਰ ਦੀ ਜਿਵੇਂ ਲਗਾ ਲਓ ਕਿ ਆਪਾਂ ਰੋਟੀ ਬਣਾਉਣ ਦੇ ਲਈ ਇੱਕ ਚੋਣ ਬਣਾਉਣੀ ਹੈ, ਉਸੇ ਤਰੀਕੇ ਦੇ ਨਾਲ ਤੁਸੀਂ ਉਸ ਪੇੜੇ ਨੂੰ ਬਣਾ ਲੈਣਾ ਹੈ। ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਕਾਲੀਆਂ ਮਿਰਚਾਂ ਪਾਉਣੀਆਂ ਹਨ। ਇੱਕੋ ਵਾਰ ਨਹੀਂ ਪਾਉਣੀਆਂ, ਤੁਸੀਂ ਇੱਕ ਇੱਕ ਕਰਕੇ ਪਾਉਣੀਆਂ ਹਨ। ਇਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਪਾਉਣੀਆਂ ਹਨ, ਜਿਵੇਂ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਦੁਸ਼ਮਣ ਦਾ ਨਾਮ ਸ਼ਾਮ ਹੈ। ਤੁਸੀਂ ਇੱਕ ਕਾਲੀ ਮਿਰਚ ਨੂੰ ਚੁੱਕੋਗੇ, ਤੁਸੀਂ ਬੋਲੋਗੇ ਸ਼ਾਮ ਨਾਸ, ਤੇ ਉਸ ਕਾਲੀ ਮਿਰਚ ਨੂੰ ਆਟੇ ਦੀ ਜਿਹੜੀ ਚੋਣ ਬਣਾਈ ਉੱਥੇ ਰੱਖ ਦੇਣਾ ਹੈ। ਫਿਰ ਅਗਲੀ ਫਿਰ ਅਗਲੀ ਕਾਲੀ ਮਿਰਚ ਚੁੱਕਣੀ ਹੈ, ਬੋਲਣਾ ਸ਼ਾਮ ਨਾਸ, ਫਿਰ ਉਹਨੂੰ ਰੱਖਣਾ। ਇਸ ਪ੍ਰੋਸੈਸ ਦੇ ਨਾਲ ਤੁਸੀਂ ਤਿੰਨੇ ਕਾਲੀ ਮਿਰਚ ਦੇ ਦਾਣੇ ਉੱਥੇ ਰੱਖ ਦੇਣੇ ਹਨ ਆਟੇ ਦੀ ਚੋਣ ਦੇ ਉੱਪਰ। ਇਸ ਤਰੀਕੇ ਦੇ ਨਾਲ ਇਹ ਕਾਲੀ ਮਿਰਚ ਪਾਉਣ ਤੋਂ ਬਾਅਦ ਵਿੱਚ ਜਿਹੜਾ ਤੁਸੀਂ ਪਤਾਸਾ ਪਾਉਣਾ ਹੈ, ਉਹ ਪਤਾਸੇ ਨੂੰ ਪਾਉਂਦੇ ਸਮੇਂ ਵੀ ਤੁਸੀਂ ਬੋਲਣਾ ਹੈ ਤੇ ਜਿਹੜੀ ਤੁਸੀਂ ਚੌਲ ਪਾਉਂਦੇ ਹੋ, ਚੌਲ ਪਾਉਂਦੇ ਸਮੇਂ ਤੁਸੀਂ ਬੋਲਣਾ, ਇੱਕੋ ਵਾਰ ਦੇ ਵਿੱਚ ਪਾ ਦੇਣਾ। ਤੇ ਪਤਾਸੇ ਨੂੰ ਵੀ ਇਹ ਸਾਰੀਆਂ ਚੀਜ਼ਾਂ ਤੁਸੀਂ ਆਟੇ ਦੇ ਉਸ ਪੇੜੇ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਲੈਣਾ ਹੈ। ਜੋ ਤੁਸੀਂ ਪੇੜਾ ਲਿਆ ਉਸ ਨੂੰ ਤੁਸੀਂ ਫੋਲਡ ਕਰਕੇ ਇਹਨਾਂ ਚੀਜ਼ਾਂ ਨੂੰ ਕਵਰ ਕਰ ਦੇਣਾ। ਜਿਵੇਂ ਕਿ ਆਪਾਂ ਘਰ ਦੇ ਵਿੱਚ ਕੋਈ ਵੀ ਪਰੌਂਠਾ ਤਿਆਰ ਕਰਦੇ ਹਾਂ, ਵਿੱਚ ਸਟਫਿੰਗ ਭਰ ਕੇ ਉਹਨਾਂ ਨੂੰ ਕਵਰ ਕਰਕੇ ਪਰੌਂਠਾ ਤਿਆਰ ਕਰਦੇ ਹਾਂ, ਇਸ ਤਰੀਕੇ ਦੇ ਨਾਲ ਤੁਸੀਂ ਇਸ ਸਾਰੀਆਂ ਚੀਜ਼ਾਂ ਨੂੰ ਪਾ ਕੇ ਉਸ ਪੇੜੇ ਨੂੰ ਤੁਸੀਂ ਕਵਰ ਕਰ ਲੈਣਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਿਹੜੀਆਂ ਤੁਸੀਂ ਤਿੰਨੇ ਚਾਰੇ ਚੀਜ਼ਾਂ ਪਾਈਆਂ ਨੇ ਪੇੜੇ ਦੇ ਵਿੱਚ, ਉਹ ਬਾਹਰ ਦਿਖਾਈ ਨਹੀਂ ਦੇਣੀਆਂ ਚਾਹੀਦੀਆਂ। ਇਸ ਤਰੀਕੇ ਦੇ ਨਾਲ ਇਸ ਨੂੰ ਕਵਰ ਕਰਨ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਹੈ, ਜੇਕਰ ਤੁਸੀਂ ਜਿਵੇਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਸ ਦਾ ਨਾਮ ਲੈ ਕੇ ਉਸ ਫੈਮਿਲੀ ਮੈਂਬਰ ਦੇ ਉੱਪਰ ਦੀ ਇਸ ਪੇੜੇ ਨੂੰ ਤੁਸੀਂ ਸੱਤ ਵਾਰ ਵਾਰ ਦੇਣਾ ਹੈ ਆਪਣੇ ਦੁਸ਼ਮਣ ਦਾ ਨਾਮ ਲੈਂਦੇ ਹੋਏ। ਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈ ਰਹੇ ਹਨ, ਨਾਮ ਲੈ ਰਹੇ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਉਹੀ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਵੇਗਾ ਤੇ ਉਸ ਦਾ ਕੀਤਾ ਕਰਵਾਇਆ ਤੁਹਾਡਾ ਦੂਰ ਹੋ ਜਾਵੇਗਾ। ਇਹ ਨਹੀਂ ਕਿ ਤੁਸੀਂ ਇੱਕ ਉਪਾਅ ਦੇ ਨਾਲ ਸਾਰੇ ਦੁਸ਼ਮਣਾਂ ਨੂੰ ਹੀ ਦੂਰ ਕਰ ਦਿਓ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਨੂੰ ਜਾਣਦੇ ਹੀ ਨਹੀਂ, ਤੁਹਾਡੇ ਦੁਸ਼ਮਣ ਕੌਣ ਹਨ ਜਿਨ੍ਹਾਂ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੋਇਆ ਹੈ, ਕਹਿਣ ਤੋਂ ਭਾਵ ਕਿ ਤੁਹਾਡੇ ਗੁਪਤ ਦੁਸ਼ਮਣ ਹਨ, ਤਾਂ ਉਹ ਲੋਕ ਇਸ ਉਪਾਅ ਨੂੰ ਕਿਵੇਂ ਕਰ ਸਕਦੇ ਹਨ? ਉਹ ਇਸ ਤਰੀਕੇ ਦੇ ਨਾਲ ਕਰਨ, ਜੇ ਆਪਣੇ ਗੁਪਤ ਦੁਸ਼ਮਣਾਂ ਨੂੰ ਨਸ਼ਟ ਕਰਨ ਦੇ ਲਈ ਇਹ ਉਪਾਅ ਕਰਨਾ ਹੈ। ਇਹ ਉਪਾਅ ਤੁਸੀਂ ਇਸ ਤਰੀਕੇ ਨਾਲ ਕਰੋ, ਜਿਵੇਂ ਕਿ ਪਹਿਲਾਂ ਤੁਸੀਂ ਆਟੇ ਦੇ ਜਿਹੜੇ ਪੇੜਾ ਹੈ ਉਸ ਦੇ ਵਿੱਚ ਜੋ ਵੀ ਤੁਸੀਂ ਸਮਾਨ ਆਪਾਂ ਇਸ ਉਪਾਅ ਨੂੰ ਕਰਨ ਦੇ ਲਈ ਪਾਇਆ ਹੈ, ਤੁਸੀਂ ਉੱਥੇ ਬੋਲਿਆ ਆਪਣੇ ਦੁਸ਼ਮਣ ਦਾ ਨਾਮ, ਜਿਵੇਂ ਕਿ ਤੁਸੀਂ ਗੁਪਤ ਦੁਸ਼ਮਣ ਦੇ ਲਈ ਕਰ ਰਹੇ ਹੋ। ਇਸ ਉਪਾਅ ਨੂੰ ਤੁਸੀਂ ਬੋਲਣਾ ਦੁਸ਼ਮਣ ਨਾਸ਼, ਦੁਸ਼ਮਣ ਨਾਸ਼ ਕਰਕੇ ਤੁਸੀਂ ਇਹ ਸਾਰੇ ਸਮਾਨ ਨੂੰ ਆਟੇ ਦੇ ਪੇੜੇ ਦੇ ਵਿੱਚ ਪਾ ਕੇ ਤੁਸੀਂ ਕਵਰ ਕਰਨਾ। ਇਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਕਵਰ ਕਰਕੇ ਤੁਸੀਂ ਇਸ ਨੂੰ ਆਪਣੇ ਉੱਪਰੋਂ ਸੱਤ ਵਾਰ ਘੁਮਾ ਦੇਣਾ ਹੈ। ਕਹਿਣ ਤੋਂ ਭਾਵ ਕਿ ਐਂਟੀ ਕਲੋਕ ਵਾਈਜ਼ ਤੁਸੀਂ ਸੱਤ ਵਾਰ ਆਪਣੇ ਸਿਰ ਤੋਂ ਵਾਰ ਲੈਣਾ ਹੈ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਇਸ ਆਟੇ ਦੇ ਪੇੜੇ ਨੂੰ ਲੈ ਜਾਣਾ ਹੈ, ਜਿਸ ਦੇ ਵਿੱਚ ਤੁਸੀਂ ਸਾਰਾ ਸਮਾਨ ਪਾ ਕੇ ਕਵਰ ਕੀਤਾ ਸੀ। ਇਸ ਨੂੰ ਆਪਣੇ ਘਰ ਤੋਂ ਬਾਹਰ ਇੱਕ ਅਜਿਹੀ ਜਗ੍ਹਾ ਤੇ ਤੁਸੀਂ ਸੁੱਟਣਾ ਜਿੱਥੇ ਕਚਰਾ ਹੋਵੇ, ਕਹਿਣ ਤੋਂ ਭਾਵ ਜਿੱਥੇ ਬਹੁਤ ਸਾਰਾ ਕੂੜਾ ਕਰਕਟ ਹੋਵੇ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖੋ। ਇਸ ਨੂੰ ਤੁਸੀਂ ਪਾਣੀ ਵਿੱਚ ਨਹੀਂ ਵਹਾਉਣਾ, ਜਿਵੇਂ ਆਪਾਂ ਚੱਲਦੇ ਪਾਣੀ ਦੇ ਵਿੱਚ ਪਾ ਦਿੰਦੇ ਹਾਂ, ਉਹ ਨਹੀਂ ਕਰਨਾ। ਇਸ ਨੂੰ ਬਸ ਇਹ ਧਿਆਨ ਰੱਖਣਾ ਕਿ ਪਾਣੀ ਦੇ ਵਿੱਚ ਪਾਉਣਾ, ਚਾਹੇ ਉਹ ਸਾਫ਼ ਹੋਵੇ ਚਾਹੇ ਗੰਦਾ ਹੋਵੇ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਸ਼ਹਿਰ ਦੇ ਆਸ-ਪਾਸ ਜਾਂ ਆਪਣੀ ਕਲੋਨੀ ਦੇ ਆਸ-ਪਾਸ ਕੋਈ ਗੰਦਗੀ ਦਾ ਢੇਰ ਹੁੰਦਾ, ਕੂੜੇ ਕਰਕਟ ਦਾ ਢੇਰ ਹੁੰਦਾ, ਉੱਥੇ ਅਸੀਂ ਇਸ ਨੂੰ ਆਸਾਨੀ ਨਾਲ ਸੁੱਟ ਸਕਦੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਆਟੇ ਦੇ ਪੇੜੇ ਨੂੰ ਅਸੀਂ ਸੁੱਟ ਕੇ ਕਿਸ ਸਮੇਂ ਆਉਣਾ, ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ। ਤੇ ਇਸ ਉਪਾਅ ਨੂੰ ਅਸੀਂ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ ਤਿੰਨ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਕਰ ਸਕਦੇ ਹਾਂ। ਜਿਹੜੇ ਵੀ ਦਿਨ ਸਾਨੂੰ ਸਮਾਂ ਲੱਗਦਾ ਹੈ, ਉਸੇ ਹੀ ਦਿਨ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਕਿਸੇ ਦੀ ਤਬੀਅਤ ਖਰਾਬ ਹੈ, ਜੋ ਕਿ ਤੁਹਾਨੂੰ ਲੱਗਦਾ ਹੈ ਕਿ ਅਚਾਨਕ ਤਬੀਅਤ ਖਰਾਬ ਹੋਈ ਹੈ, ਉਸ ਦੇ ਉੱਪਰੋਂ ਤੁਸੀਂ ਇਸ ਉਪਾਅ ਨੂੰ ਕਰਕੇ ਸੱਤ ਵਾਰ ਤੁਸੀਂ ਉਸ ਤੇ ਵੀ ਇਹ ਉਪਾਅ ਕਰ ਸਕਦੇ ਹੋ। ਸ਼ਤਰੂ ਨਾਸ਼, ਦੁਸ਼ਮਣ ਨਾਸ਼ ਬੋਲਦੇ ਹੋਏ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਆਟੇ ਦੇ ਪੇੜੇ ਨੂੰ ਕਚਰੇ ਜਾਂ ਕੂੜੇ ਦੇ ਢੇਰ ਦੇ ਉੱਤੇ ਸੁੱਟ ਆਉਣਾ ਹੈ, ਤਾਂ ਉਦੋਂ ਤੁਸੀਂ ਸੁੱਟਦੇ ਸਮੇਂ, ਘਰ ਵਾਪਸ ਆਉਂਦੇ ਸਮੇਂ ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ। ਬਸ ਇੰਨਾ ਤੁਸੀਂ ਇਹ ਉਪਾਅ ਕਰਨਾ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਸ਼ਤਰੂ ਨਾਮ ਦੇ ਜੋ ਦੁਸ਼ਮਣ ਹਨ, ਉਹ ਦੂਰ ਹੋ ਜਾਣਗੇ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਜੋ ਵੀ ਵਿਅਕਤੀ ਬਿਮਾਰ ਸੀ, ਉਹਦੀ ਤਬੀਅਤ ਠੀਕ ਹੋ ਜਾਵੇਗੀ। ਉਸ ਵਿਅਕਤੀ ਦੇ ਇਸ ਉਪਾਅ ਨੂੰ ਕਰਨ ਦੇ ਨਾਲ ਕਿਸਮਤ ਚਮਕ ਜਾਵੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਕੁਝ ਨਾ ਕੁਝ ਕੀਤਾ ਕਰਵਾਇਆ ਸੀ, ਉਹ ਵੀ ਦੂਰ ਹੋ ਜਾਵੇਗਾ। ਉਸ ਦਾ ਜੋ ਤੁਹਾਡੇ ਉੱਪਰ ਪ੍ਰਭਾਵ ਪਿਆ ਸੀ, ਉਹ ਦੂਰ ਹੋ ਜਾਵੇਗਾ। ਇਹ ਬਹੁਤ ਹੀ ਜ਼ਿਆਦਾ ਸਰਲ ਅਤੇ ਘਰੇਲੂ ਉਪਾਅ ਹੈ, ਜੋ ਤੁਹਾਡੀਆਂ ਲੱਖਾਂ ਕਰੋੜਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ, ਤੁਸੀਂ ਇਸ ਉਪਾਅ ਨੂੰ ਕੀਤਾ, ਜਿਵੇਂ ਮੰਨ ਲਓ ਕਿ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕੀਤਾ, ਉਸ ਨੂੰ ਸੌ ਦੇ ਵਿੱਚੋਂ ਮੰਨ ਲਓ ਕਿ ਵੀਹ ਕੁ ਪੈਸੇ ਉਸ ਨੂੰ ਫਰਕ ਪਿਆ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਇਸ ਉਪਾਅ ਦੇ ਨਾਲ ਉਸ ਇਨਸਾਨ ਨੂੰ ਵੀਹ ਕੁ ਪੈਸੇ ਫਰਕ ਹੈ, ਤਾਂ ਤੁਸੀਂ ਬੁੱਧਵਾਰ ਦੇ ਦਿਨ ਅਗਲੇ ਦਿਨ ਵੀ ਇਸ ਉਪਾਅ ਨੂੰ ਇਸੇ ਹੀ ਪ੍ਰੋਸੈਸ ਦੇ ਨਾਲ ਦੁਬਾਰਾ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਾਡਾ ਇੱਕ ਵੀ ਰੁਪਇਆ ਖਰਚ ਨਹੀਂ ਹੋਣ ਵਾਲਾ। ਸਾਡੇ ਘਰ ਦੇ ਵਿੱਚ ਪਈਆਂ ਅਜਿਹੀਆਂ ਕੁਝ ਚੀਜ਼ਾਂ ਦੇ ਨਾਲ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।